thank will be ਹਾਂ ਸੱਚ ਕਿਸ ਤਰ੍ਹਾਂ ਦਾ ਮਾਮਲਾ ਸੀ ਜਿਹੜਾ ਟਰੇਸ ਕੀਤਾ ਗਿਆ ਇਹ ਮਰਡਰ ਦਾ ਮਾਮਲਾ ਸੀਗਾ ਜੀ 16 8 24 ਨੂੰ ਪ੍ਰੀਰ 6:30 ਪੀਐਮ ਇਹ ਤੇਜਵੀਰ ਸਿੰਘ ਆਕਾਸ਼ ਬਾਦਲ ਇਹਨਾਂ ਦੇ ਨਾਲ ਕੁਝ ਹੋਰ ਇਹਨਾਂ ਦੇ ਸਾਥੀ ਸੀਗੇ ਇਹ ਇਕੱਠੇ ਹੋ ਕੇ ਪਿੰਡ ਡੋੜ 60 ਵਿੱਚ ਪਹੁੰਚ ਗਏ ਇਹਨਾਂ ਦਾ ਉੱਥੇ ਝਗੜਾ ਹੋਇਆ ਤਸੀਮ ਸਿੰਘ ਸੁਖਦੇਵ ਸਿੰਘ ਸਾਹਬ ਸਿੰਘ ਨਾਲ ਹੋਰ ਵਿਅਕਤੀਆਂ ਨਾਲ ਇਹ ਜਿਹੜਾ ਤੇਜਵੀਰ ਹੈ ਇਹਨਾਂ ਨੇ ਇਹਦੇ ਕੋਲ ਕਿਰਚ ਸੀਗੀ ਬਾਕੀਆਂ ਹੋਰਾਂ ਕੋਲ ਵੀ ਹਥਿਆਰ ਸੀਗੇ ਜਿਹਦੇ ਵਿੱਚ ਇਹਨਾਂ ਨੇ ਤਰਸੇਮ ਸਿੰਘ ਦੀ ਚਾਕੂ ਕਿਰਚ ਮਾਰੀ ਉਹਦੀ ਮੌਕੇ ਤੇ ਮੌਤ ਹੋ ਗਈ ਤੇ ਦੋ ਬੰਦੇ ਜਿਹੜੇ ਸੀਰੀਅਸ ਜ਼ਖਮੀ ਹੋ ਗਏ ਹਜੇ ਹਸਪੀਟਲ ਚ ਲਾਖ ਲੈ ਉਹਦੇ ਸਬੰਧ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਤੇ ਐਸਐਚਓ ਲਖੋਗੇ ਬਹਿਰਾਮ ਨੇ 24 ਘੰਟਿਆਂ ਦੇ ਵਿੱਚ ਜਿਹੜੇ ਐ ਪੰਜ ਦੋਸ਼ੀ ਗ੍ਰਿਫਤਾਰ ਕਰ ਲਏ। ਸਰੀਨਦੀ ਲੇਡੀਜ਼ ਵੀ ਹੈਗੀਆਂ। ਹਾਂਜੀ ਹਾਂਜੀ ਲੇਡੀਜ਼ ਵੀ ਹੈਗੀਆਂ ਜੀ। ਇਹਨਾਂ ਦਾ ਨਾਲ ਕਿਉਂਕਿ ਇਹਦੇ ਵਿੱਚ ਇੱਕ ਬਿੰਦਰਕੌਰ ਜਿਹੜੀ ਲੇੜੀ ਹੈ ਅਸਲੀ ਵਜਾ ਰੰਜਿਸ਼ ਦਾ ਕਾਰਨ ਉਹ ਹੈ ਕਿਉਂਕਿ ਪਹਿਲਾਂ ਭਗਵਾਨ ਸਿੰਘ ਨਾਲ ਉਹਦੇ ਰਿਲੇਸ਼ਨ ਸੀਗੇ। ਉਹ ਹੁਣ ਤੇਜਵੀਰ ਦੇ ਰਿਲੇਸ਼ਨ 'ਚ ਹੈ। ਉਹ ਉਹਨੂੰ ਇਹਨੂੰ ਤੇਜਵੀਰ ਨੂੰ ਇਹ ਸੀਗਾ ਵੀ ਇਹ ਦਾ ਜਿਹੜਾ ਅਨੰਦ ਦਾ ਜੀਜਾ ਆ ਵੀ ਉਹ ਇਹਨੂੰ ਮੇਰੇ ਕੋਲ ਆਉਣ ਤੋਂ ਰੋਕਦਾ ਜੀ ਇਸੇ ਰੰਜਿਸ਼ ਨੂੰ ਲੈ ਕੇ ਬੰਦੇ ਨਾਲ ਲੈ ਕੇ ਇਹਨੇ ਜਾ ਕੇ ਉੱਥੇ ਵਾਰਦਾਤ ਕੀਤੀ ਹੈ ਸਾਰੇ આરોપી ਸਿਰ ਗ੍ਰਿਫਤਾਰ ਹੋ ਗਏ ਹਾਂ 7 ਕੁੱਲ ਦੋਸ਼ੀ 7 ਨੇ ਇਹ ਚ 5 ਗ੍ਰਿਫਤਾਰ ਕਰ ਲਏ 2 ਹਜੇ ਬਾਕੀ ਨੇ ਠੀਕ